ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਤਿੰਨ ਪਿੰਡ ਘਾਣਾ ਢੇਸੀਆਂ 'ਚ ਸਰਪੰਚ ਦੀ ਚੋਣ ਅਤੇ ਜੱਜਾ ਕਲਾਂ, ਗੁਹਾਵਰ ਪਿੰਡ 'ਚ ਇੱਕ ਇੱਕ ਖਾਲੀ ਪਈ ਪੰਚ ਦੀ ਸੀਟ ਤੇ ਹੋ ਰਹੀ ਚੋਣ ਵਿੱਚ ਪੇਪਰ ਵਾਪਸ ਲੈਣ ਦੇ ਆਖਰੀ ਦਿਨ ਘਾਣਾ ਢੇਸੀਆਂ ਸਰਪੰਚ ਦੇ ਇੱਕ ਉਮੀਦਵਾਰ ਅਤੇ ਗੁਹਾਵਰ ਪਿੰਡ 'ਚ ਪੰਚ ਦੇ ਇੱਕ ਉਮੀਦਵਾਰ ਵੱਲੋਂ ਪੇਪਰ ਵਾਪਸ ਲੈ ਲਏ। ਇਸ ਸੰਬੰਧੀ ਆਰਓ ਮਨਦੀਪ ਸਿੰਘ ਨੇ ਦੱਸਿਆ ਕਿ ਗੁਹਾਵਰ ਪਿੰਡ ਪੰਚੀ ਦੇ ਦੋ ਉਮੀਦਵਾਰ ਅਤੇ ਘਾਣਾ ਢੇਸੀਆਂ ਪਿੰਡ ਵਿੱਚ ਸਰਪੰਚੀ ਦੇ ਦੋ ਉਮੀਦਵਾਰ ਰਹਿ ਗਏ ਹਨ। ਉਨ੍ਹਾਂ ਕਿਹਾ ਕਿ 27 ਜੁਲਾਈ ਨੂੰ ਵੋਟਾਂ ਬੈਲਟ ਪੇਪਰ ਨਾਲ ਪੈਣਗੀਆਂ। ਇਸ ਮੌਕੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਗਏ ਹਨ।
ਇਹ ਬਲਾਕ ਰੁੜਕਾ ਕਲਾਂ ਦੇ ਤਿੰਨ ਪਿੰਡਾਂ ਦੀ ਚੋਣ ਆ। ਇੱਕ 'ਚ ਸਰਪੰਚ ਆ, ਦੋ 'ਚ ਪੰਚਾਂ ਦੀਆਂ ਨੇ ਤੇ ਢੇਸੀਆਂ ਕਾਹਨਾਂ ਦੇ ਵਿੱਚ ਤਿੰਨ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀਗੇ, ਗੁਰਜੀਤ ਕੌਰ, ਸੁਮਨ ਰਾਣੀ, ਗੀਤਾ ਦੇਵੀ। ਗੀਤਾ ਦੇਵੀ ਨੇ ਕਾਗਜ਼ ਵਾਪਸ ਲੈ ਲਏ ਆ, ਠੀਕ ਹੈ ਜੀ। ਹੁਣ ਦੋ ਕੈਂਡੀਡੇਟਾਂ 'ਚ ਮੁਕਾਬਲਾ ਰਹਿ ਗਿਆ। ਤੇ ਜੀਟੀ ਰੋਡ ਗੁਹਾਵਰ ਵਾਰਡ ਨੰਬਰ 3 ਦੇ ਵਿੱਚ ਤਿੰਨ ਕੈਂਡੀਡੇਟਾਂ ਨੇ ਭਰੇ ਸੀਗੇ, ਬਿਰਸ਼ਪਾਲ, ਭਾਗਰਾਮ, ਪਲਵਿੰਦਰਪਾਲ। ਪਲਵਿੰਦਰਪਾਲ ਨੇ ਕਾਗਜ਼ ਵਾਪਸ ਲੈ ਲਏ ਆ, ਠੀਕ ਹੈ ਜੀ। ਤੇ ਜੱਜਾ ਕਲਾਂ ਵਾਰਡ ਨੰਬਰ 5 'ਚ ਦਲਜੀਤ ਕੌਰ ਇੱਕੋ ਕੈਂਡੀਡੇਟ ਸੀਗਾ ਅਨਅਪੋਜ਼ਡ।
ਕਦੋਂ ਚੋਣਾਂ ਜੀ?
ਇਹ ਹੈਗੀਆਂ ਚੋਣਾਂ ਹੈਗੀਆਂ ਜੀ 27 ਜੁਲਾਈ।
ਟਾਈਮ?
8 ਤੋਂ 4।
ਸੁਰੱਖਿਆ ਦੇ ਪ੍ਰਬੰਧ?
ਸੁਰੱਖਿਆ ਦੇ ਪ੍ਰਬੰਧ ਪੂਰੇ ਹੋਏ ਜੀ।
ਬਲਾਕ ਰੁੜਕਾ ਕਲਾਂ ਦੇ ਅਧੀਨ ਪੈਂਦੇ ਤਿੰਨ ਪਿੰਡ ਘਾਣਾ ਢੇਸੀਆਂ 'ਚ ਸਰਪੰਚ ਦੀ ਚੋਣ ਅਤੇ ਜੱਜਾ ਕਲਾਂ, ਗੁਹਾਵਰ ਪਿੰਡ 'ਚ ਇੱਕ ਇੱਕ ਖਾਲੀ ਪਈ ਪੰਚ ਦੀ ਸੀਟ ਤੇ ਹੋ ਰਹੀ ਚੋਣ ਵਿੱਚ ਪੇਪਰ ਵਾਪਸ ਲੈਣ ਦੇ ਆਖਰੀ ਦਿਨ ਘਾਣਾ ਢੇਸੀਆਂ ਸਰਪੰਚ ਦੇ ਇੱਕ ਉਮੀਦਵਾਰ ਅਤੇ ਗੁਹਾਵਰ ਪਿੰਡ 'ਚ ਪੰਚ ਦੇ ਇੱਕ ਉਮੀਦਵਾਰ ਵੱਲੋਂ ਪੇਪਰ ਵਾਪਸ ਲੈ ਲਏ। ਇਸ ਸੰਬੰਧੀ ਆਰਓ ਮਨਦੀਪ ਸਿੰਘ ਨੇ ਦੱਸਿਆ ਕਿ ਗੁਹਾਵਰ ਪਿੰਡ ਪੰਚੀ ਦੇ ਦੋ ਉਮੀਦਵਾਰ ਅਤੇ ਘਾਣਾ ਢੇਸੀਆਂ ਪਿੰਡ ਵਿੱਚ ਸਰਪੰਚੀ ਦੇ ਦੋ ਉਮੀਦਵਾਰ ਰਹਿ ਗਏ ਹਨ। ਉਨ੍ਹਾਂ ਕਿਹਾ ਕਿ 27 ਜੁਲਾਈ ਨੂੰ ਵੋਟਾਂ ਬੈਲਟ ਪੇਪਰ ਨਾਲ ਪੈਣਗੀਆਂ। ਇਸ ਮੌਕੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਗਏ ਹਨ।
ਇਹ ਬਲਾਕ ਰੁੜਕਾ ਕਲਾਂ ਦੇ ਤਿੰਨ ਪਿੰਡਾਂ ਦੀ ਚੋਣ ਆ। ਇੱਕ 'ਚ ਸਰਪੰਚ ਆ, ਦੋ 'ਚ ਪੰਚਾਂ ਦੀਆਂ ਨੇ ਤੇ ਢੇਸੀਆਂ ਕਾਹਨਾਂ ਦੇ ਵਿੱਚ ਤਿੰਨ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀਗੇ, ਗੁਰਜੀਤ ਕੌਰ, ਸੁਮਨ ਰਾਣੀ, ਗੀਤਾ ਦੇਵੀ। ਗੀਤਾ ਦੇਵੀ ਨੇ ਕਾਗਜ਼ ਵਾਪਸ ਲੈ ਲਏ ਆ, ਠੀਕ ਹੈ ਜੀ। ਹੁਣ ਦੋ ਕੈਂਡੀਡੇਟਾਂ 'ਚ ਮੁਕਾਬਲਾ ਰਹਿ ਗਿਆ। ਤੇ ਜੀਟੀ ਰੋਡ ਗੁਹਾਵਰ ਵਾਰਡ ਨੰਬਰ 3 ਦੇ ਵਿੱਚ ਤਿੰਨ ਕੈਂਡੀਡੇਟਾਂ ਨੇ ਭਰੇ ਸੀਗੇ, ਬਿਰਸ਼ਪਾਲ, ਭਾਗਰਾਮ, ਪਲਵਿੰਦਰਪਾਲ। ਪਲਵਿੰਦਰਪਾਲ ਨੇ ਕਾਗਜ਼ ਵਾਪਸ ਲੈ ਲਏ ਆ, ਠੀਕ ਹੈ ਜੀ। ਤੇ ਜੱਜਾ ਕਲਾਂ ਵਾਰਡ ਨੰਬਰ 5 'ਚ ਦਲਜੀਤ ਕੌਰ ਇੱਕੋ ਕੈਂਡੀਡੇਟ ਸੀਗਾ ਅਨਅਪੋਜ਼ਡ।
ਕਦੋਂ ਚੋਣਾਂ ਜੀ?
ਇਹ ਹੈਗੀਆਂ ਚੋਣਾਂ ਹੈਗੀਆਂ ਜੀ 27 ਜੁਲਾਈ।
ਟਾਈਮ?
8 ਤੋਂ 4।
ਸੁਰੱਖਿਆ ਦੇ ਪ੍ਰਬੰਧ?
ਸੁਰੱਖਿਆ ਦੇ ਪ੍ਰਬੰਧ ਪੂਰੇ ਹੋਏ ਜੀ।